ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਾਹਲ ਬਲੌਗ 'ਤੇ ਸਵਾਗਤ ਹੈ। ਤੇ ਅੱਜ ਸਾਡੇ ਪੈਣ ਲੱਗ ਪਿਆ ਮੀਂਹ ਤੇ ਅੱਜ ਸੀਗਾ ਸਾਡਾ ਪੇਪਰ, ਅਸੀਂ ਜਾਣਾ ਸੀ ਸਕੂਟਰੀ, ਪੇਪਰ ਕੈਂਸਲ ਹੋ ਗਿਆ। ਹਾਂਜੀ ਹਾਂਜੀ, ਅੱਜ ਹੋ ਗਿਆ ਕੈਂਸਲ। ਹੁਣ ਕਿੱਦਾਂ ਜਾਣਾ ਅਸੀਂ, ਦੱਸੋ ਮੰਮੀ ਜੀ?
ਹੁਣ ਆਟੋ ਆਊਗੀ, ਆਟੋ 'ਚ ਜਾਊਗੇ।
ਹਾਂਜੀ ਹਾਂਜੀ, ਫਰੈਂਡ ਦੇ ਨਾਲ ਜਾਣਾ ਆ। ਤੇ ਹਾਂ ਹਾਂ, ਡੈਡੀ ਜੀ ਠੀਕ ਨਹੀਂ ਆ, ਨਾਲੇ ਮੀਂਹ ਪੈਂਦਾ ਆ।
ਹਾਂਜੀ, ਇੱਧਰ ਗੱਡੀ ਤਾਂ ਹੈਗੀ ਆਪਣੀ, ਪਰ ਬਾਰਿਸ਼ ਕਰਕੇ।
ਹਾਂ, ਬਾਰਿਸ਼ ਕਰਕੇ ਤੇ ਸਕੂਟੀ ਤੇ ਵੀ ਨਹੀਂ ਜਾ ਹੋਣਾ ਆ ਤੇ ਪੇਪਰ ਵੀ ਪਾਉਣਾ ਬਹੁਤ ਜ਼ਰੂਰੀ ਆ।
ਹਾਂ, ਅੱਜ ਦੂਸਰਾ ਪੇਪਰ ਹੈ।
ਤਾਂ ਕਰਕੇ ਹਾਂਜੀ, ਅੱਜ ਦੂਸਰਾ ਪੇਪਰ ਆ ਤੇ ਉਹ ਪਾਉਣ ਜਾਣਾ ਅਸੀਂ khalsacolage। ਤੇ ਅਸੀਂ ਹੁਣ ਜਾਣਾ, ਆਟੋ ਦਾ ਸਫ਼ਰ ਦਿਖਾਵਾਂਗੇ ਕਿੱਦਾਂ ਦਾ ਰਹੂਗਾ। ਕਿਉਂ ਮੰਮੀ ਜੀ?
ਹਾਂਜੀ,
ਹਾਂਜੀ, ਪੂਰਾ ਸਫ਼ਰ ਦਿਖਾਵਾਂਗੇ ਕਿੱਦਾਂ ਦਾ ਲੱਗਦਾ ਮੀਂਹ ਵਿੱਚ ਆਟੋ ਦਾ ਸਫ਼ਰ।
ਹਵਾ ਵੀ ਬਹੁਤ ਚੱਲਦੀ ਆ।
ਹਾਂਜੀ, ਹਵਾ ਵੀ ਬਹੁਤ ਚੱਲਦੀ, ਮੀਂਹ ਵੀ ਬਹੁਤ ਪੈਂਦਾ ਪਿਆ ਆ। ਦੇਖ ਸਕਦੇ ਤੁਸੀਂ ਸਾਰੇ ਜਾਣੇ ਮੀਂਹ ਕਿੰਨਾ ਜ਼ਿਆਦਾ ਪੈਂਦਾ ਪਿਆ ਆ। ਚਲੋ ਹੁਣ ਚੱਲਦੇ, ਜਦੋਂ ਆਊਗੇ ਤੇ ਅਸੀਂ ਜਾਵਾਂਗੇ ਤੇ ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੇ ਤੇ ਮੰਮੀ ਜੀ ਨੂੰ ਇੱਥੇ ਹੀ ਛੱਡ ਕੇ ਜਾਵਾਂਗੇ। ਲੋ ਜੀ, ਸਾਨੂੰ ਮਹਾਰਾਜਿਆਂ ਵਾਂਗੂ ਛੱਡਿਆ ਜਾ ਰਿਹਾ ਹੈ ਛਤਰੀ ਨਾਲ। ਚਲੋ, ਮੇਰੀ ਫਰੈਂਡ ਆ ਗਈ ਆ, ਚੱਲਦੇ ਹਾਂ ਹੁਣ ਬਾਹਰ ਨੂੰ। ਖੋਲੋ ਦਰਵਾਜ਼ਾ ਮਹਾਰਾਜਿਆਂ ਨੇ। ਚਲੋ ਹੁਣ ਅਸੀਂ, ਫੋਨ ਆ ਰਿਹਾ ਹੈ, ਫੋਨ ਚੱਕ ਕੇ ਉਹਨਾਂ ਨਾਲ ਕਰਦੇ ਗੱਲ। ਦੇਖੋ ਕਿੰਨਾ ਖਿਆਲ ਰੱਖਿਆ ਜਾ ਰਿਹਾ ਹੈ ਸਾਡਾ, ਛਤਰੀ ਵੀ ਲੈ ਕੇ ਆਇਆ ਪਰ ਹਵਾ ਫਿਰ ਵੀ ਚੱਲ ਰਹੀ ਆ।
ਤੁਹਾਡੀ ਕਿਸਮਤ ਚੰਗੀ, ਸਾਡੀ ਵੱਲ ਤਾਂ ਬੋਰੇ ਹੁੰਦੇ ਸੀਗੇ।
ਹਾਂ,
ਬੋਰੇ ਬੋਰੇ ਦੇ ਦਿੰਦੇ ਤੇ ਛੱਤ
ਆ ਗਏ ਆ ਗਏ। ਉਹ ਕਿੱਥੇ ਚਲ ਗਈ, ਕਿੱਥੇ ਚਲ ਗਈ? ਉਹ ਅੱਗੇ ਚੱਲ ਗਈ।
ਉਹਦੀ ਛਤਰੀ ਨੂੰ ਜਾਓ, ਪਤਾ ਨੀ ਇੰਨੀ ਵਾਰ ਆਉਂਦੀ ਸਾਡੇ ਘਰ। ਚੱਲ ਚੱਲ ਅੱਗੇ ਨੂੰ ਹੋ ਜਾ।
ਓਏ ਇੱਧਰ ਕਿੱਧਰ ਚੱਲ ਗਈ? ਉਹ ਅੱਗੇ ਚੱਲ ਗਈ, ਸਾਨੂੰ ਲੱਗਦਾ ਅੱਗੇ ਜਾਣਾ ਪੈਣਾ। ਯਾਰ ਕਿੱਥੇ ਪਹੁੰਚ ਗਈ ਉਹ? ਉਹਨੂੰ ਮੈਂ ਕਹੀ ਜਾਂਦੀ ਆ ਚਿੱਟਾ ਘਰ।
ਦੱਸਣੀ ਉਹ ਇੰਨੀ ਵਾਰ ਸਾਡੇ ਘਰ ਆਈ ਆ।
ਲੈ ਛਤਰੀ ਮੰਮੀ ਕਿਤੇ, ਮੈਂ ਕਿਤੇ, ਛਤਰੀ ਕਿਤੇ ਮੰਮੀ।
ਉਹਨੂੰ ਕਹਿ ਬੈਕ ਹੋ,
ਉਹ ਯਾਰ ਮੰਮੀ ਇੱਥੇ ਤਾਂ ਖਲਾਰਾ ਬੜਾ ਹੈ।
ਆ ਜਾ ਅੱਗੇ ਨੂੰ। ਅਗਲੀ ਨੂੰ ਦੱਸਣਾ ਨੀ, ਉਹ ਪਤਾ ਨੀ ਕਿਹਦੇ ਘਰ ਵੜਦੀ ਜਾ ਕੇ।
ਇੱਕ ਮਿੰਟ, ਫੋਨ ਕਰਕੇ ਪੁੱਛਦੇ ਆ। ਲੋ ਜੀ, ਆਟੋ 'ਚ ਜਾਂਦੇ ਪਏ ਅਸੀਂ ਆਨੰਦ ਨਾਲ, ਮੀਂਹ ਦਾ ਨਜ਼ਾਰਾ ਲੈਂਦੇ ਹੋਏ। ਮੀਂਹ ਪੈਂਦਾ ਪਿਆ ਬਾਹਰ। ਫਾਈਨਲੀ ਅਸੀਂ khalsacolage ਪਹੁੰਚ ਗਏ ਹਾਂ ਤੇ ਹੁਣ ਸਾਡਾ ਪੇਪਰ ਆ। ਕੋਈ ਦਿਸ ਨਹੀਂ ਰਿਹਾ ਮੀਂਹ ਕਰਕੇ, ਬਸ ਅਸੀਂ ਆ ਇੱਕ ਦੂਜੇ ਨੂੰ ਦੇਖ ਰਹੇ ਏਦਾਂ ਹੀ ਆ। ਚਲੋ ਆਪਣੇ ਨਾਲ ਦੇ ਲੱਭਦੇ ਆ ਕਿੱਥੇ ਆ ਸਾਰੇ ਜਾਣੇ।
ਹਤਿੰਦਰ ਬੰਦ ਕਰੀ।
ਹਾਂ ਹਾਂਜੀ, ਕਹਿੰਦੇ ਅਗਲਾ ਦਿਨ ਚੜ੍ਹ ਗਿਆ ਆ ਤੇ ਇੱਧਰ ਸਾਰੇ ਜਾਣੇ ਬੈਠੇ ਹੋਏ ਧੁੱਪੇ ਹੈਂ ਮੰਮੀ ਜੀ।
ਹਾਂਜੀ ਹਾਂਜੀ ਹਾਂ
ਇੱਧਰ ਆਂਟੀ ਵੀ ਆਏ ਹੋਏ ਆ, ਬੈਠੇ ਆ। ਅੰਕਲ ਕੰਮ ਤੇ ਲੱਗੇ ਹੋਏ ਆ, ਸਫਾਈ ਹੋ ਰਹੀ ਹੈ ਘਰੇ।
ਹਾਂਜੀ,
ਤੇ ਹੋਰ ਦੱਸੋ?
ਹੋਰ ਵਧੀਆ।
ਇੱਧਰ ਨਾਲ ਤੁਹਾਨੂੰ ਦਿਖਾ ਦਈਏ, ਇੱਧਰ ਸਫੈਦੇ ਵੀ ਵੱਢਣ ਜਾ ਰਹੇ ਆ।
ਹੈ ਨਾ ਮੰਮੀ ਜੀ? ਸਵੇਰੇ ਦੇਖਿਆ ਹੈ, ਇੱਧਰ ਸਫਾਈ ਹੋ ਰਹੀ ਹੈ, ਸਫੈਦੇ ਵੱਢੇ ਜਾ ਰਹੇ ਆ ਹੈਂ।
ਵਧਾ ਰਹੇ ਆ।
ਹਾਂਜੀ ਹਾਂਜੀ, ਵੱਢ ਹੋ ਰਹੇ ਆ ਇੱਧਰ। ਇੱਧਰ ਅੰਕਲ ਜੀ ਸੁੱਕਣਾ ਪਾ ਰਹੇ ਆ ਦਲੀਚੇ। ਮੈਂ ਕਿਹਾ ਸੁੱਕਣਾ ਪਾਉਂਦੇ ਪਏ ਦਲੀਚੇ ਅੰਕਲ। ਹਾਂਜੀ, ਮੈਂ ਕਿਹਾ ਦਿਖਾ ਦਈਏ ਕੰਮ ਕਰਦੇ ਅੰਕਲ। ਹਾਂਜੀ ਹਾਂਜੀ, ਅੰਕਲ ਇੱਧਰ ਵੀ ਲੱਗੇ ਹੋਆ, ਇੱਧਰ ਵੀ ਸਮਾਨ ਜਾਣਾ ਆ ਕਿਤੇ। ਸਾਰੇ ਕੰਮ ਕੰਮ ਤੇ ਲੱਗੇ ਆਪਣੇ ਆਪਣੇ। ਇੱਧਰ ਅੰਕਲਾਂ ਦੇ ਵਾਹਨ ਖੜੇ ਆ, ਸਾਈਕਲ ਖੜੇ ਕੀਤੇ ਆ ਅੰਕਲਾਂ ਦੇ। ਇੱਧਰ ਗੱਡੀ ਖੜੀ ਆ। ਜਿਹੜੇ ਸਫੈਦੇ ਵੱਢਦੇ ਆ ਉਹਨਾਂ ਦੇ ਆ, ਇਹ 'ਚ ਲੈ ਕੇ ਜਾਓਗੇ। ਸਫਾਈ ਹੋ ਜਾਣੀ ਹੁਣ ਇੱਧਰ ਸਫੈਦਿਆਂ ਤੋਂ। ਦੇਖੋ ਅੰਕਲ ਜੀ ਜਿਹਨਾਂ ਦੇ ਸਫੈਦੇ ਆ। ਲੋ ਜੀ, ਕਹਿੰਦੇ ਦਾਲ ਸਬਜ਼ੀ ਦੀ ਤਿਆਰੀ ਹੁੰਦੀ ਹੋਈ ਮੰਮੀ ਜੀ।
ਹਾਂਜੀ,
ਹਾਂਜੀ, ਜਿਹੜੇ ਅੰਕਲ ਲੱਗੇ ਉਹਨਾਂ ਨੇ ਰੋਟੀ ਤਿਆਰ ਹੋਣੀ ਆ ਦੁਪਹਿਰ ਦੀ।
ਅੱਜ ਰੋਟੀ ਤਿਆਰ ਹੋ ਗਈ।
ਹਾਂਜੀ, ਕਿਹੜੀ ਦਾਲ ਬਣਾਉਣ ਲੱਗੇ ਆ?
ਅੱਜ ਮਾਹਾਂ ਛੋਲਿਆਂ ਦੀ ਆ।
ਮਾਹਾਂ ਛੋਲਿਆਂ ਦੀ।
ਹਾਂਜੀ,
ਠੀਕ ਹੈ ਠੀਕ ਹੈ, ਇਹਨੂੰ ਤੜਕਾ ਲਾਊਗੇ।
ਹੁਣ ਇੱਧਰ ਤੜਕਾ ਲਸਣ ਤਿਆਰ ਕਰਦੇ ਹਾਂ।
ਹਾਂ, ਤੜਕਾ ਲੱਗੂਗਾ, ਫਿਰ ਸਬਜ਼ੀ ਤਿਆਰ ਹੋਊਗੀ, ਫਿਰ ਰੋਟੀ ਬਣੂਗੀ, ਫਿਰ ਅੰਕਲ ਜੀ ਨੂੰ ਖਿਲਾਈ ਜਾਊਗੀ।
ਹਾਂਜੀ, ਫਿਰ ਉਹਨਾਂ ਨੂੰ ਰੋਟੀ ਖਿਲਾਵਾਂਗੇ।
ਹਾਂਜੀ ਹਾਂਜੀ, ਨਾਲੇ ਅੱਜ ਕੁਛ ਆਉਣ ਲੱਗਾ ਆ, ਤੁਸੀਂ ਬੇਸਬਰੀ ਨਾਲ ਇੰਤਜ਼ਾਰ ਕਰੋ, ਕੀ ਆਉਣ ਲੱਗਾ ਤੁਹਾਨੂੰ ਦਿਖਾਇਆ ਜਾਊਗਾ।
ਹਾਂਜੀ।
ਹਾਂਜੀ। ਲੋ ਜੀ, ਇੱਧਰ ਮਾਤਾ ਜੀ ਪ੍ਰਸ਼ਾਦਾ ਛਕਣ ਲੱਗੇ ਆ। ਹੈਂ ਬੀਬੀ ਜੀ?
ਹਾਂਜੀ ਪੁੱਤ।
ਹਾਂਜੀ, ਬੀਬੀ ਪ੍ਰਸ਼ਾਦਾ ਛਕਣ ਲੱਗੇ, ਕਹਿੰਦੇ ਅੰਦਰ ਬਹਿ ਕੇ ਖਾਵਾਂਗੇ ਅਸੀਂ ਟੌਰ ਨਾਲ। ਲੋ ਜੀ, ਹੁਣ ਅਸੀਂ ਚੱਲੇ ਆ ਚਾਹ ਫੜਾਉਣ ਤੇ ਇੱਧਰ ਇੱਟਾਂ ਆ ਗਈਆਂ ਆ। ਅੱਜ ਇਹਦਾ ਤੁਹਾਨੂੰ ਦੱਸਣਾ ਸੀਗਾ ਵੀ ਕੁਛ ਆਉਣ ਲੱਗਾ, ਇੱਟਾਂ ਆ ਗਈਆਂ ਆ। ਦੇਖੋ ਕੀ ਬਣਦਾ ਸਾਡੇ ਘਰੇ ਇੱਟਾਂ ਨਾਲ।
ਭਾਜੀ ਚਾਹ ਪੀਓ। ਉੱਧਰ ਟੈਂਟ ਵਾਲੇ
ਉਹ ਕੰਮ ਕਰਦੇ ਆ। ਇੱਥੇ ਰੱਖ ਦਿੰਦੇ,
ਆਵਾਜ਼ ਮਾਰ। ਚੱਲ ਇੱਥੇ ਰੱਖ ਦੇ ਸਾਰੇ।
ਇੱਥੇ ਰੱਖ ਦਿੰਦੇ ਆ। ਹੂੰ, ਲੱਡੂ ਵੀ ਰੱਖ ਦਿੰਦੇ ਆ, ਵਿਆਹ ਵਾਲੇ ਲੱਡੂ। ਚਲੋ।
ਭਾਜੀ ਆ ਚਾਹ ਆ, ਉਹ ਦੋ ਬੰਦੇ ਉਹਨਾਂ ਦੀ ਵੀ ਵਿੱਚੇ ਰੱਖ।
ਲੋ ਜੀ, ਇੱਧਰ ਮਾਤਾ ਦੇਖਦੇ ਹੋਏ ਗਲੀ ਦੀਆਂ ਰੌਣਕਾਂ। ਅੱਜ ਤਾਂ ਰੌਣਕਾਂ ਲੱਗੀਆਂ ਹੋਈਆਂ ਹੈ ਬੀਬੀ, ਅੱਜ ਤਾਂ ਗਲੀ 'ਚ ਰੌਣਕਾਂ ਲਾਤੀਆਂ। ਹਾਂ, ਹੁਣ ਭਾਂਡੇ ਚੱਕਣੇ ਆ ਅਸੀਂ।
ਅੰਕਲ। ਲੋ ਜੀ, ਕਹਿੰਦੇ ਹੁਣ ਰੋਟੀ ਬਣਾਤੀ ਗਈ ਹੈ ਤੇ ਹੁਣ ਅਸੀਂ ਅੰਕਲ ਹੁਣਾਂ ਨੂੰ ਫੜਾਉਣ ਜਾਵਾਂਗੇ।
ਹਾਂਜੀ ਹਾਂਜੀ, ਰੋਟੀ ਬਣ ਗਈ।
ਹਾਂਜੀ, ਕਹਿੰਦੇ ਅਚਾਰ ਦਿਖਾਓ ਜਿਹੜਾ ਅਸੀਂ ਪਾਇਆ ਆ ਨਵਾਂ। ਹਾਂਜੀ, ਅਚਾਰ ਕਹਿਣਾ ਨਵਾਂ ਹੀ ਪਾਉਂਦੇ ਰਹਿੰਦੇ ਆ ਇਹ, ਥੋੜਾ ਥੋੜਾ ਪਾਈਦਾ ਇਹ।
ਹਾਂ ਤੇ ਲਸਣ ਦਾ ਪਾਇਆ ਕੱਲਾ।
ਲਸਣ ਦਾ। ਹਾਂ, ਆਹ ਦੇਖੋ, ਇਹਦਾ vlog ਨਹੀਂ ਬਣਾਇਆ ਸੀ।
ਆ ਦੇਖ ਸਕਦੇ ਆ। ਉਹ ਤਾਂ ਕੁੜੀ ਬਿਮਾਰ ਹੋ ਗਈ ਸੀਗੀ।
ਹਾਂਜੀ, ਦੇਖੋ ਬਿਮਾਰ ਹੁੰਦੇ ਆ, ਅਚਾਰ ਵੀ ਪਾਣਾ ਹੀ ਆ।
ਹੁਣ ਅਸੀਂ ਇਹਨਾਂ ਨੂੰ ਦੇ ਦਿੰਦੇ ਖਾਣੇ ਨੂੰ, ਥੋੜਾ ਥੋੜਾ ਰੱਖ ਦੇਣਾ।
ਹਾਂ ਹਾਂ, ਅੰਕਲ ਹੁਣਾਂ ਨੂੰ ਦੇ ਦਿੰਦੇ ਆ ਅਚਾਰ, ਬੜਾ ਸਵਾਦ ਆ। ਦੇਖੋ, ਏਦਾਂ ਚੈੱਕ ਕਰੋ। ਹਮ, ਹਾਂਜੀ, ਮੂੰਹ 'ਚ ਆ ਜਾਂਦਾ ਪਾਣੀ।
ਐਦਾਂ ਪਤਾ ਲੱਗਦਾ।
ਚਲੋ ਹੁਣ ਰੋਟੀ ਫੜਾ ਕੇ ਆਉਂਦੇ ਆ ਅੰਕਲ ਹੁਣਾਂ ਨੂੰ। ਪਾ ਦੋ, ਪਾ ਦੋ, ਐ ਫੜਾ ਜਾਂਦੇ ਆ। ਜਿੱਦਾਂ ਗਲੀ 'ਚ ਰੌਣਕਾਂ ਲੱਗੀਆਂ ਹੋਈਆਂ, ਮਾਤਾ ਖੁਸ਼ ਹੋਈ ਪਈ ਆ, ਬੈਠੀ ਆ ਬਾਹਰ ਟਾਂਗੂ ਲੈ ਕੇ।
ਹਾਂ।
ਲੋ ਜੀ, ਹੁਣ ਅਸੀਂ ਰੋਟੀ ਲੈ ਕੇ ਚੱਲੇ। ਮਾਤਾ ਜੀ ਬੈਠੇ ਅੱਜ ਬਾਹਰ ਧੁੱਪੇ ਤੇ ਇੱਧਰ ਲੱਗੇ ਹੋਏ ਆ ਕੰਮ ਤੇ। ਹਾਂਜੀ, ਸਾਫ਼ ਹੋ ਗਿਆ ਐਨ, ਧੁੱਪ ਹੁਣ ਸਿੱਧੀ ਪਿਆ ਕਰਨੀ ਵਿਹੜੇ 'ਚ।
ਸਾਫ ਜਿਹਾ ਹੋ
ਗਰਮੀਆਂ ਆ ਗਈਆਂ ਹੁਣ ਤਾਂ, ਹੁਣ ਕੀ ਫਾਇਦਾ।
ਗਰਮੀ ਨੂੰ ਵਧਾ
ਹਾਂ, ਲੋ ਜੀ, ਅੰਕਲ ਹੁਣ ਕਿੱਧਰ ਆ?
ਮੈਟ ਸੁੱਕਣੇ ਪਾਉਂਦੇ ਆ। ਹੈਲੋ ਭਾਜੀ,
ਰੋਟੀ ਅੰਕਲ।
ਆ ਜਾਓ, ਪਹਿਲਾਂ ਰੋਟੀ ਖਾਓ, ਭੁੱਖਿਆ ਤੇ ਕਿਹੜਾ ਕੰਮ ਹੁੰਦਾ ਆ।
ਹਾਂ, ਚਲੋ ਇੱਥੇ ਰੱਖ ਦਈਏ, ਇੱਥੇ ਰੱਖ ਦਿੰਦੇ ਆ, ਖਾ ਲੂਗੇ।
ਹੋਰ
ਹਾਂ ਹਾਂ,
ਪਾਣੀ ਪਤਾ ਨਹੀਂ ਬਾਥਰੂਮ ਖੁੱਲ੍ਹਾ ਨਹੀਂ ਪਿਆ।
ਪਾਣੀ ਲਿਆਉਂਦੇ ਆ ਨਾ। ਭਰਿਆ ਹੋਣਾ, ਪੁੱਛ ਲਓ ਅੰਕਲ ਨੂੰ। ਅੰਕਲ, ਵਾਟਰ ਕੂਲਰ ਭਰਿਆ? ਭਰ ਲੈਂਦੇ।
ਇਹ ਐਦੇ ਕਾ ਤੂੰ ਡੱਬੇ 'ਚ ਪਾਣੀ ਲਿਆ ਦੇ, ਜੱਗ 'ਚ।
ਜੱਗ 'ਚ ਲੈ ਆਉਂਦੇ। ਇੱਧਰ ਬੈਠੇ ਹੋਏ ਮਾਤਾ ਜੀ ਐਨ ਟੋਰ ਨਾਲ ਟਾਂਗੂ ਲੈ ਕੇ, ਤੇ ਇੱਧਰ ਮਟਰ ਕੱਢੇ ਜਾ ਰਹੇ ਆ।
ਇਹ ਸਵੇਰ ਨੂੰ ਬਣਨੀ ਆ।
ਮੰਮੀ ਜੀ ਕਹਿੰਦੇ ਮਟਰ ਬਣੂਗੇ ਅੱਜ।
ਅੱਜ ਨਹੀਂ, ਸਵੇਰ ਨੂੰ ਬਣਨੀ ਆ।
ਸਵੇਰ ਨੂੰ ਬਣਨੇ ਆ।
ਅੱਜ ਮਾਹਾਂ ਛੋਲੇ ਬਣਨੇ।
ਅੱਛਾ ਅੱਛਾ। ਮੀਂਹ ਨੇ ਕੰਮ ਬੜਾ ਖਰਾਬ ਕਰਤਾ, ਸਾਰਾ ਸਮਾਨ ਭਿਗਾਤਾ, ਸਾਰਾ ਗਿੱਲਾ ਕਰਤਾ, ਹੁਣ ਸੁੱਕਣਾ ਪਾਉਂਦੇ ਪਏ ਆ। ਇੱਦਾਂ ਹੀ ਆ।
ਬਹੁਤ ਹੋਇਆ, ਭਿੱਜ ਗਿਆ ਸਾਰਾ।
ਹਾਂ, ਮੀਂਹ ਨਾ ਹੋ ਗਿਆ। ਫੰਕਸ਼ਨ ਸੀਗਾ, ਪ੍ਰੋਗਰਾਮ ਕੋਈ, ਸਮਾਨ ਗਿਆ ਸੀ ਉੱਥੇ, ਭਿੱਜ ਗਿਆ ਸਾਰਾ। ਇੱਧਰ ਸ਼ੋਰ ਸ਼ਰਾਬਾ ਹੋਇਆ ਪਿਆ ਆ,
ਬਹੁਤ ਦੇਰ ਰੌਲਾ ਪਾਇਆ।
ਮਸ਼ੀਨ ਚਲਾਉਂਦੇ ਪਏ ਆ। ਇੱਦਾਂ ਜਿੱਦਾਂ ਮੋਟਰਸਾਈਕਲ ਚੱਲਦਾ ਹੁੰਦਾ, ਰੇਸ ਦੇਈ ਜਾਂਦੇ ਆ।
ਇਹ ਤਾਂ ਜਦ ਗਾਲਾਂ ਹੀ ਕੱਢੀ ਜਾਂਦੇ। ਮੈਂ ਮੋਟਰਸਾਈਕਲ ਸਟਾਰਟ ਕਰੀ ਜਾਂਦੇ ਜਾਂਦੇ ਨੂੰ।
ਸਿਰ ਖਾ ਲਿਆ, ਸਿਰ ਖਾ ਲਿਆ। ਪਰ ਉਹ ਦੂਜਾ ਆਰੀ ਆ।
ਲੱਕੜ ਲੱਕੜ ਚੀਰਨੇ ਵਾਲਾ ਹੈ।
ਹਾਂ, ਆਰਾ ਆਰਾ ਕਹਿੰਦੇ ਉਹਨੂੰ।
ਹਾਂ।
ਹੂੰ, ਉਹ ਮਸ਼ੀਨ ਵਾਲਾ ਚਲਾਉਂਦੇ ਪਏ। ਉਹ ਜੀ, ਹੁਣ ਅਸੀਂ ਲੈਣ ਲੱਗੇ ਸਬਜ਼ੀ। ਸਬਜ਼ੀ ਵਾਲੇ ਆ ਗਏ ਕਹਿੰਦੇ ਗਲੀ 'ਚ। ਹਾਂਜੀ, ਅਦਰਕ ਲੈਣਾ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ।
ਲਿਆ ਤਾਂ ਕਿੱਦਾਂ ਗੋਭੀ ਦਾ ਕਿਆ ਚੱਲਦਾ ਅੱਜ ਕੱਲ੍ਹ ਰੇਟ?
ਗੋਭੀ ਮਹਿੰਗੀ ਹੋ ਗਈ ਹੁਣ।
ਹੁਣ ਕਿੱਦਾਂ ਮਹਿੰਗੀ ਹੋ ਗਈ?
ਵੀਹ ਰੁਪਏ ਕਿੱਲੋ।
ਹਾਂ,
ਹੂੰ
ਚੱਲ ਅੱਧਾ ਕਿੱਲੋ ਕਰ ਦੋ।
ਤੇਜ਼ ਹੋਈ ਜਾਂਦੇ ਨਾ ਭਾਅ ਗੋਭੀ ਦੇ।
ਗੋਭੀ ਤਾਂ ਵਧੀਆ ਫੁੱਲ ਬੜਾ ਆ,
ਹੂੰ ਵਧੀਆ ਆ।
ਹਾਂਜੀ ਹਾਂਜੀ।
ਚਿੱਟੀ ਆ।
ਹੂੰ ਸਾਰੀ ਸਬਜ਼ੀ ਵਧੀਆ ਹੀ ਆ।
ਸ਼ਿਮਲਾ ਮਿਰਚ ਦਾ ਕਿਆ ਚੱਲਦਾ ਰੇਟ?
ਸੱਠ ਰੁਪਏ।
ਕਹਿਣਾ ਮਾਤਾ ਰੇਟ ਪੁੱਛਣ।
ਲੈਣਾ ਅਦਰਕ ਹੀ ਆ।
ਨਹੀਂ,
ਨਾਲ ਉਹਦਾ ਸ਼ਿਮਲਾ ਮਿਰਚਾਂ ਵਧੀਆ, ਸ਼ਿਮਲਾ ਮਿਰਚ ਆ।
ਇਹ ਕਰ ਦੋ ਇਹ ਵੀ ਨਾ ਸ਼ਿਮਲਾ ਮਿਰਚ ਲੈ।
ਚਲੋ ਸ਼ਿਮਲਾ ਮਿਰਚ ਬਣਾਵਾਂਗੇ।
ਹਾਂ ਹਾਂ,
ਹਾਂਜੀ।
ਕਿੰਨੀ ਕਰ ਦੇਵਾਂ ਕਿੱਲੋ?
ਕਿੰਨਾ ਕਰਦੇ
ਵਾਲ ਵਧੀਆ ਹੀ, ਜਿਹੜੀ ਮਰਜ਼ੀ ਕਰ।
ਆ? ਸਾ ਤਾਜ਼ੀ ਆ ਹੈ।
ਤਾਜ਼ੀਆਂ ਤਾਜ਼ੀਆਂ।
ਇਹ ਨਾ ਕੋਈ ਵਿੱਚ।
ਲੋ ਜੀ, ਅੰਕਲ ਹੁਣ ਚੱਲੇ, ਕੰਮ ਕਰ ਲਿਆ ਅੰਕਲ ਹੁਣ। ਅੰਕਲ ਜੀ ਚੱਲੇ ਹੁਣ।
ਹਾਂਜੀ।
ਹਾਂਜੀ, ਕੰਮ ਹੋ ਗਿਆ।
ਹਾਂਜੀ ਹਾਂਜੀ, ਵਿਹਲੇ ਹੋ ਗਏ ਜੀ।
ਹਾਂਜੀ, ਚਲੋ। ਹਾਂ ਅੰਕਲ ਜੀ, ਭਾਂਡੇ ਲਿਆਓ ਅੰਕਲ ਇੱਧਰ। ਲੋ ਜੀ, ਅਸੀਂ ਹੁਣ ਚੱਲੇ ਹਾਂ ਸੈਰ ਤੇ। ਕਿਉਂ ਮੰਮੀ ਜੀ?
ਹਾਂਜੀ।
ਹਾਂਜੀ, ਅਸੀਂ ਇਸ ਟਾਈਮ ਸੈਰ ਤੇ ਜਾਈਦਾ ਆ ਕਿਉਂਕਿ ਸਾਰੇ ਕਹਿੰਦੇ ਸੈਰ ਕਰਿਆ ਕਰ ਕੁੜੀਏ।
ਉਹ ਚੱਲ ਉੱਠ ਫਿਰ, ਕੱਪੜੇ ਦੇ।
ਹਾਂਜੀ, ਡੈਡੀ ਜੀ ਨੇ ਜਾਣਾ ਆ, ਡੈਡੀ ਜੀ ਨੂੰ ਕੱਪੜੇ ਦੇ।
ਦੇ ਦਿੰਦੇ ਆ ਤੇ ਟਮ
ਹਾਂਜੀ। ਲੋ ਜੀ, ਕਹਿੰਦੇ ਸਫੈਦੇ ਘੱਟ ਹੋ ਗਏ ਤੇ ਸਰੋਂ ਰਹਿ ਗਈ ਸਾਡੀ। ਇਹਦਾ ਇੱਕ ਵਾਰ ਸਾਗ ਬਣਿਆ ਆ ਸਾਡੇ ਘਰੇ, ਬਸ ਮੁੜ ਕੇ ਨਹੀਂ ਬਣਿਆ।
ਉਹ ਵੀ ਦੋ ਇੱਕ ਚੀਜ਼ ਨਹੀਂ ਹੋਈ ਸਾਰੀ।
ਬਾਕੀ ਸਾਨੂੰ ਪਾਲਕ ਪਾਣੀ ਪਈ।
ਹਾਏ ਹਾਏ, ਮੱਛਰ ਆ ਗਿਆ, ਅੱਖ 'ਚ ਪੈ ਗਿਆ।
ਮੱਛਰ ਮੱਛਰ ਹੋਣ ਲੱਗ ਪਿਆ ਹੁਣ ਕਹਿੰਦੇ ਜੀ ਮੱਖਰ ਮੱਛਰ ਅੱਖ 'ਚ ਪਿਆ।
ਹਾਏ, ਮੱਛਰ ਮੱਛਰ। ਹੂੰ
ਓਹੋ, ਮੈਨੂੰ ਕੰਫਿਊਜ਼ਨ ਹੋ ਗਈ ਕੀ ਕਹਿਣਾ ਸੀ। ਮੱਛਰ ਅੱਖ 'ਚ ਪੈ ਗਿਆ ਮੰਮੀ ਜੀ ਦੇ।
ਹੁਣ ਬਹੁਤ ਖਿਆਲ ਰੱਖਣਾ ਪੈਣਾ ਆ, ਮੋਟਰਸਾਈਕਲਾਂ ਤੇ ਜਾਂਦਿਆਂ ਦੇ ਪੈ ਜਾਂਦੇ ਆ।
ਹਾਂ ਹਾਂ। ਇੱਧਰ ਦੇਖੋ, ਪਹਿਲਾਂ यहाँ ਸਫੈਦੇ ਹੋਇਆ ਕਰਤੇ ਥੇ, ਅਬ ਉਹ ਨਹੀਂ ਰਹੇ।
ਮੈਨੂੰ ਲੱਗਦਾ ਫੇਰ ਲਾ ਦੇਣੇ ਆ।
ਹਾਂ, ਕਿਉਂਕਿ ਜੜੋਂ ਨਹੀਂ ਪੱਟੇ ਹੈਗੇ, ਇਹ ਉੱਗ ਪੈਣੇ ਆ। ਇੱਧਰ ਵੀ ਅਸੀਂ ਪਹਿਲਾਂ ਵਢਾਏ ਸੀਗੇ, ਜੜੋਂ ਨਹੀਂ ਵੱਢੇ ਤੇ ਉਹ ਜੜ ਫੇਰ ਉੱਗ ਪਈ।
ਫੇਰ ਹੋ ਜਾਣੇ ਫਿਰ।
ਹੁਣ ਦੇਖੋ ਫੇਰ ਕਿੱਡੇ ਹੋ ਗਏ, ਦੂਜੀ ਵਾਰ ਹੋਏ ਆ ਇਹ, ਅਸੀਂ ਲਾਏ ਨਹੀਂ ਇਹ।
ਹੁਣ ਵੱਡੇ ਹੋ। ਹੂੰ
ਹਮ, ਚਲੋ ਹੁਣ ਸੈਰ ਕਰਦੇ ਆ, ਦੇਖਦੇ ਕੌਣ ਕੌਣ ਮਿਲਦਾ। ਮੰਮੀ ਤਾਂ ਇੱਥੇ ਤੱਕ ਹੀ ਮੁੜੇ ਆਉਂਦੇ ਹੁੰਦੇ ਆ, ਮੈਂ ਦੂਰ ਤੱਕ ਜਾਂਦੀ ਹੁੰਦੀ ਸੈਰ ਕਰਨ।
ਨਹੀਂ ਤੇ ਵੀ ਆਹ ਦੇਖੋ ਫੋਟੋ।
ਹਮ, ਉਹ ਵਹੁਟੀ ਆ ਨਾ। ਹਮ, ਇੱਧਰ ਵਿਆਹ ਹੋਇਆ ਆ, ਇਹ ਵਿਆਹ ਵਾਲਿਆਂ ਦਾ ਘਰ ਆ, ਨਵੀਂ ਵਹੁਟੀ ਆਈ ਆ ਇਹਨਾਂ ਦੇ। ਉਹ ਪੰਛੀਆਂ ਦੀ ਡਰ ਜਾਂਦੀ ਪਿੱਛੇ।
ਅੱਛਾ,
ਹਾਂਜੀ, ਅੱਜ ਮੰਮੀ ਵੀ ਮੇਰੇ ਨਾਲ ਇੱਥੇ ਤੱਕ ਆ ਗਏ ਕਿਉਂਕਿ ਬਲੌਗ ਬਣਦਾ ਨਾ।
ਹੌਲੀ ਹੌਲੀ ਆ ਗਈ ਗੱਲਾਂ ਗੱਲਾਂ 'ਚ।
ਹਾਂ, ਉਹ ਵੀ ਉਹਦੀ ਡਰ ਜਾਂਦੀ ਪੰਛੀਆਂ ਦੀ।
ਹਾਂ,
ਆ ਦੇਖਿਓ ਦੇਖਿਓ ਉਹਦੇ ਪਿੱਛੇ।
ਉਹ ਮੇਰੇ ਤੇ ਕਿੱਥੇ ਇੱਧਰ ਤੁਰ ਹੁੰਦਾ ਸੀ ਹੌਲੀ ਹੌਲੀ, ਤੇਜ਼ ਨਹੀਂ, ਹੌਲੀ ਹੌਲੀ ਤਾਂ ਬੰਦਾ ਕਿੱਥੇ ਹੌਲੀ ਹੌਲੀ ਚੱਲ ਜਾਂਦਾ, ਤੇਜ਼ ਨਹੀਂ ਤੁਰ ਹੁੰਦਾ ਬੰਦਾ।
ਤੇ ਆਹ ਦੇਖ, ਆਹ ਦੇਖੋ, ਡਰ ਜਾਂਦੀ ਇੰਨੀ ਸਾਰੀ। ਹੂੰ ਹੂੰ।
ਗੱਲਾਂ ਗੱਲਾਂ 'ਚ ਪਹੁੰਚ ਗਏ ਇੱਥੇ ਤੱਕ।
ਹੋਰ ਕੀ, ਗੱਲਾਂ ਕਰਦੇ ਕਰਦੇ ਐਕਸਪਰਟ ਹੋਏ ਗੱਲਾਂ ਕਰਦੇ ਕਰਦੇ।
ਹਾਂ।
ਇੱਧਰ ਆਉਂਦਾ ਆ।
ਬੁੜੀਆਂ ਦਾ ਇੱਦਾਂ ਹੀ ਹੁੰਦਾ, ਗੱਲਾਂ ਕਰ ਕਰਕੇ ਕਿਤੇ ਵੀ ਪਹੁੰਚ ਜਾਂਦੀਆਂ, ਬਸ ਨਾਲ ਗੱਲਾਂ ਕਰਨੇ ਵਾਲਾ ਹੋਵੇ।
ਆਹੋ।
ਹਾਂ, ਮਗਨ ਹੋ ਜਾਂਦੀਆਂ ਗੱਲਾਂ 'ਚ ਫਿਰ।
ਹਾਂ, ਰਸਤੇ 'ਚ ਕਿੰਨੇ ਮਿਲ ਗਏ ਤੇ ਰੋ ਰੋ ਕੇ ਆਏ ਆ।
ਹਾਂ ਹਾਂ, ਰਸਤੇ 'ਚ। ਹੂੰ, ਇੱਦਾਂ ਹੁੰਦਾ ਜਦੋਂ ਸੈਰ ਕਰਨ ਜਾਈਏ ਤਾਂ ਕਿੰਨੇ ਜਾਣੇ ਮਿਲ ਲੈਂਦੇ, ਫਿਰ ਇਹਦਾ ਵਧੀਆ ਲੱਗਦਾ ਆ, ਹੈ ਨਾ।
ਹਾਂ।
ਹੂੰ, ਘਰੇ ਨਹੀਂ ਤਾਂ ਬੰਦਾ ਉੱਥੇ ਹੀ ਬੈਠਾ ਰਹਿੰਦਾ, ਉੱਥੇ ਹੀ ਕੰਧਾਂ ਦੇਖਦਾ ਰਹਿੰਦਾ, ਨਾਲੇ ਸੋਚਦਾ ਰਹਿੰਦਾ ਆ।
ਹੋਰ ਬਾਹਰ ਉੱਧਰ।
ਬਾਹਰ ਨਿਕਲਣਾ ਚਾਹੀਦਾ, ਘੁੰਮਣਾ ਚਾਹੀਦਾ ਆ, ਮਨ ਉੱਧਰ ਪੈਂਦਾ, ਨਾਲੇ ਆਲੇ ਦੁਆਲੇ ਦਾ ਵੀ ਪਤਾ ਲੱਗ ਜਾਂਦਾ।
ਹਾਂ।
ਬੁੜੀਆਂ ਨੂੰ ਸਪੈਸ਼ਲ ਇੱਦਾਂ ਹੀ ਆ।
ਕੀ ਹੋਇਆ ਕੀ ਨਹੀਂ ਆਪਣੇ ਮਹੱਲੇ ਵਿੱਚ,
ਹਾਂ ਹਾਂ ਆਹੋ, ਕੀ ਹੋ ਗਿਆ, ਅੱਛਾ ਅੱਛਾ, ਇੱਦਾਂ ਹੋ ਗਿਆ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਹਾਂ ਹਾਂ। ਆਂਟੀ ਸਾਨੂੰ ਮਿਲੇ, ਸਾਡੇ ਜਿਹੜੇ ਵੱਢ ਰਹੇ ਸੀਗੇ ਨਾ ਉਹ ਸਪੈਦੇ, ਅਤੇ ਆਂਟੀਆਂ ਕਹਿ ਰਹੀਆਂ ਸੀ ਉਹ ਮਸ਼ੀਨ ਨਾਲ ਵੱਢ ਰਹੇ ਸੀ ਨਾ, ਆਵਾਜ਼ ਬਹੁਤ ਆ ਰਹੀ ਸੀਗੀ, ਤਾਂ ਉਹ ਪੁੱਛਣ ਲੱਗੇ ਤੁਹਾਡੇ ਕੌਣ ਸੀ ਇੰਨਾ ਮੋਟਰਸਾਈਕਲ ਨੂੰ ਰੇਸਾਂ ਦੇਣ ਲੱਗਾ ਆ, ਜਿਹੜੀ ਆਵਾਜ਼ ਇੰਨੀ ਆ ਰਹੀ ਸੀਗੀ।
ਹਾਂ। ਸੱਚੀ ਹੈ ਵੀ ਇੱਦਾਂ ਦੀ ਆਵਾਜ਼ ਆਉਂਦੀ ਸੀ।
ਹੂੰ, ਆਵਾਜ਼ ਬਹੁਤ ਆ ਰਹੀ ਸੀਗੀ। ਉਹ ਜੀ ਇੱਧਰ ਟਰੱਕ ਵੀ ਜਾਂਦੇ ਆ। ਆਂਟੀ ਜੀ ਮਿਲ ਗਏ। ਆਂਟੀ ਹੁਣ ਇੱਧਰ ਰਹਿਣ ਲੱਗ ਪਏ ਆ, ਪਹਿਲਾਂ ਉੱਧਰ ਰਹਿੰਦੇ ਸੀਗੇ।
ਦੇਖੀ ਕਿਤੇ ਮੋਟਰਸਾਈਕਲ।
ਆਂਟੀ ਨੂੰ ਚਾਅ ਹੀ ਬਹੁਤ ਹੈ।
ਹੋਰ ਸੁਣਾ ਕਿੱਦਾਂ?
ਹਾਂਜੀ, ਆਂਟੀ ਸਵੇਰੇ ਵੀ ਆਏ ਸੀਗੇ ਆਪਣੇ ਘਰੇ। ਕਿਉਂ ਆਂਟੀ ਜੀ? ਹਾਂ, ਲੋ ਜੀ, ਇੱਕ ਹੋਰ ਆ ਗਏ, ਉਹ ਦੇਖੋ।
ਤੁਹਾਡੇ ਹੈਗਾ ਅੰਦਰ?
वो बिजी है, वही में सब गजरा मुरई सारी।
ਅੱਛਾ।
ਅੱਛਾ, ਅੰਕਲ ਸਾਗ ਵੱਢਦੇ।
ਕਹਿੰਦੇ ਸਾਗ ਲੈ ਜੋ ਤੋੜੇ ਦਿੰਦੇ ਆ, ਤੋੜਦੇ ਆ।
ਅੱਛਾ, ਸਾਗ ਤੋੜਦੇ ਪਏ ਆ।
ਹਾਂ।
ਮੰਮੀ ਖੁਸ਼, ਸਾਗ ਤੋੜਦੇ ਹੋਏ ਅੰਕਲ। ਚਲ ਆਹੋ, ਉਧਰ ਕੁੱਤੇ ਬੰਨੇ ਆ।
ਕਹਿੰਦੇ ਲੈ ਕੇ ਜਾਓ। ਦੋ ਸ਼ਿਕਾਰੀ ਰੱਖਿਓ, ਦੇਖੋ ਤਾਂ ਸਹੀ।
ਆਹੋ, ਦੋ ਸ਼ਿਕਾਰੀ ਆ ਕਹਿੰਦੇ।
ਇਹ ਤਾਂ ਬੰਦਾ ਵੀ ਨਹੀਂ ਵੜ ਸਕਦਾ।
ਹਾਂ, ਆ ਨਹੀਂ ਸਕਦਾ ਕੋਈ ਵੀ।
ਹਾਂ।
ਮੰਮੀ ਤੇਰੇ ਕੋ ਆਂਦਾ, ਤੇਰੇ ਕੋ ਆਂਦਾ।
जाने के लिए, जाने के लिए ये सारी के कोरा जाएगा।
ਹੈਲੋ, ਦੇਖ ਕੇ ਖੁਸ਼ ਹੋ ਗਿਆ, ਮੰਮੀ ਦੇ ਕੋਲ ਆ ਗਿਆ। ਉਹ ਖੁਸ਼ ਹੁੰਦਾ ਪਿਆ ਮੰਮੀ ਨੂੰ ਦੇਖ ਕੇ।
ਸਾਨੂੰ ਦੇਖ ਕੇ ਸਾਰੇ ਖੁਸ਼ ਹੋ ਜਾਂਦੇ ਆ।
ਹਾਂਜੀ
ਵੀਡੀਓ ਕੱਢ ਕੇ ਤੂੰ ਤਾਂ ਫੇਸਬੁੱਕ ਤੇ ਡਾਲਨੀ।
ਹਾਂਜੀ ਹਾਂਜੀ, YouTube ਪਰ।
ਡਾਲਣੀ ਆ ਤੁਹਾਡੀ ਤਾਂ ਡਾਲਣੀ ਆ। ਕਹਿੰਦੇ ਤੂੰ ਸਬਜ਼ੀ ਬਹੁਤ ਰੇਟ ਲਾਇਆ ਪਿਆ।
ਉਹ ਰੋਣ ਲੱਗ ਪਈ, ਕਹਿੰਦੀ ਮੇਰੇ ਭਰਾ ਨੂੰ ਛੱਡ ਜਾਓ, ਅਸੀਂ ਕਿ ਲੈ ਜਾਣਾ ਸੀ, ਅਸੀਂ ਨਹੀਂ ਛੱਡਣਾ।
ਕਹਿੰਦੀ ਬਾਬੂ ਕੋ ਬਾਬੂ ਕੋ ਲੈ ਚੱਲੇ।
ਹਾਂ ਹਾਂ, ਰੋਣ ਲੱਗ ਪਈ।
थोड़ा अपना माखन लिया।
ਨਹੀਂ ਲੈ ਕੇ ਜਾਂਦੇ, ਨਹੀਂ ਲੈ ਕੇ ਜਾਂਦੇ,
पता
ਨਹੀਂ ਨਹੀਂ, ਭਰਾਵੋ ਤੁਹਾਡੇ।
ਨਹੀਂ ਲੈ ਲੈ ਲੈ, ਐਸੀ ਨਹੀਂ ਲੈਣਾ।
ਨਾ ਨਾ, ਅਸੀਂ ਨੀ ਲੈਣਾ। ਫੜੋ ਫੜੋ।
ਉਹ ਰੋਣ ਪੈਂਦਾ ਆ, ਹਾਏ ਹਾਏ।
ਰੋਣ ਲੱਗ ਪਈ। ਮੇਰਾ ਭਰਾ ਲੈ ਜਾਣਾ ਕਹਿੰਦੇ ਹੈ।
ਹੈ ਤੇ ਫੇਰ ਵੀ ਕਿੱਦਾਂ ਮਰਜੀ ਆ ਨਾ।
ਹਾਂ। ਲੋ ਜੀ, ਇੱਧਰ ਅੰਕਲ ਜੀ ਨੇ ਸਾਨੂੰ ਸਾਗ ਤੋੜ ਕੇ ਦੇ ਦਿੱਤਾ, ਕਹਿੰਦੇ ਸਾਗ ਲੈ ਕੇ ਜਾਇਓ।
ਸੈਰ ਸੈਰ ਕਰਨ ਦਾ ਫਾਇਦਾ ਨਹੀਂ ਹੋ ਗਿਆ।
ਅੰਕਲ ਜੀ ਕਹਿੰਦੇ ਸਾਗ ਲੈ ਜਿਓ। ਜਿਹੜੇ ਅੰਕਲ ਸਵੇਰੇ ਕੰਮ ਕਰਨ ਆਏ ਸੀ ਜੇ, ਹਾਂ, ਉਹਨਾਂ ਨੇ ਲਾਇਆ।
ਉਹਨੇ ਲਾਇਆ ਵਾ ਉੱਥੇ ਆਪਣੇ ਘਰੇ।
ਤੇ ਹੁਣ ਮੰਮੀ ਨੂੰ ਚਾਅ ਚੜ੍ਹ ਗਿਆ ਤੇ ਚੁੱਕ ਕੇ ਹੀ ਸੋਣਾ ਆ। ਸਵੇਰ ਪਰਸੋਂ ਨੂੰ ਬਣੂਗਾ ਹੁਣ।
ਬਸ ਰੋਟੀ ਬਣਾ ਲਵਾਂ, ਪਰਸੋਂ ਨੂੰ ਬਣਾ ਲਵਾਂਗੇ, ਕੱਲ੍ਹ ਨੂੰ ਤਾਂ ਸ਼ਿਮਲਾ ਮਿਰਚ।
ਹਾਂ, ਕੱਲ੍ਹ ਨੂੰ ਸ਼ਿਮਲਾ ਮਿਰਚ ਤੇ ਕੱਲ੍ਹ ਨੂੰ ਅਸੀਂ ਤੁਹਾਨੂੰ ਸਪੈਸ਼ਲ ਚੀਜ਼ ਬਣਾ ਕੇ ਦੇਣੀ ਆ, ਜੋ ਪਹਿਲਾਂ ਬਜ਼ੁਰਗ ਜਿੱਦਾਂ ਸੀਗੇ ਕਰਦੇ, ਉੱਦਾਂ ਕਰਕੇ ਦਿਖਾਣੀ।
ਉਹ ਕੱਲ੍ਹ ਨੂੰ ਖੜਾ ਬਣਾ ਕੇ ਦਿਖਾਵਾਂਗੇ।
ਹਾਂ, ਤੁਸੀਂ ਵੀ ਜ਼ਰੂਰ ਦੇਖਣਾ।
ਚਲੋ ਹੁਣ ਫਿਰ ਅਸੀਂ
ਹਾਂ, ਚੁਗ ਲੈਂਦੇ ਆ ਸਾਗ। ਲੋ ਜੀ, ਭੂਆ ਆ ਗਏ ਕਹਿੰਦੇ ਹੈ।
ਕੀ ਗੱਲ ਹੋਈ?
ਕਿੰਦੇ ਭੂਆ?
ਹੈਂ, ਸਿਹਤ ਖਰਾਬ ਹੋ ਗਈ ਸੀਗੀ ਤੇ ਠੀਕ ਆ ਹੁਣ ਤਾਂ।
ਹਾਂ
ਅੱਛਾ ਅੱਛਾ, ਤਾਂ ਵੀ ਸ਼ੁਕਰ ਆ,
ਖਬਰ ਲੈਣ ਆਈ ਆ ਤੇਰੀ
ਹਾਂ ਹਾਂ
ਹਾਂ ਮੈਂ ਤਾਂ ਪਤਾ ਲੱਗਾ, ਮੈਨੂੰ ਤਾਂ ਬੜਾ ਔਖਾ ਲੱਗਾ।
ਭੂਆ ਦਾ ਫਿਕਰ ਲੱਗਾ ਤਾਂ
ਭੂਆ ਮੇਰੀ ਫਿਕਰ
ਹਾਂ ਆਹੋ।
ਲੱਗੀ ਆਈ ਭੂਆ।
ਹਮ, ਮੈਨੂੰ ਮਿਲਣ ਆਏ।
ਹੋਰ ਸੁਣਾਓ, ਠੀਕ ਆ ਸਾਰੇ ਪਰਿਵਾਰ ਬੱਚੇ?
ਹੋਰ ਠੀਕ, ਉਹ ਠੀਕ ਆ। ਮੈਂ ਗੋਗੋ ਤੋਂ ਆਈ ਸੀ, ਮੈਂ ਕਿਹਾ ਮੁੰਡੇ ਮੈਨੂੰ ਉਹਦੀ ਖਬਰ ਲੈਣੀ ਆ, ਮੈਨੂੰ ਛੱਡ ਕੇ ਜਾ।
ਅੱਛਾ, ਠੀਕ ਹੈ, ਠੀਕ ਹੈ।
ਹਾਂ।